ਸਭ ਤੋਂ ਪਹਿਲਾਂ ਸਾਰਿਆਂ ਨੂੰ ਜੈ ਵਾਲਮੀਕੀ, ਹਰ ਹਰ ਵਾਲਮੀਕੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮਲਹੋਤਰਾ ਜੀ, ਜਿਵੇਂ ਕਿ ਤੁਸੀਂ ਅੱਛੀ ਤਰ੍ਹਾਂ ਜਾਣੂ ਹੋ ਕਿ ਕੱਲ੍ਹ ਵੀ ਆਪਾਂ ਇੱਕ press conference ਕੀਤੀ ਸੀਗੀ, ਜਿਹਦੇ ਵਿੱਚ ਆਪਾਂ 21 ਤਰੀਕ ਦਿਨ ਸ਼ੁੱਕਰਵਾਰ ਦਾ ਇੱਕ ਧਰਨਾ ਪ੍ਰਦਰਸ਼ਨ ਰੱਖਿਆ ਸੀਗਾ, ਜੋ ਕਿ ਜਿਹੜੇ ਬਾਕੀ ਦੇ ਤਿੰਨ ਦੋਸ਼ੀ ਆ, ਉਹਨਾਂ ਦੀ ਗ੍ਰਿਫਤਾਰੀ ਦੇ ਲਈ। ਅੱਜ ਤੁਹਾਨੂੰ ਸਾਰਿਆਂ ਨੂੰ ਪਤਾ ਵਾ ਕਿ ਦੋਸ਼ੀਆਂ ਨੇ ਵੀ ਆਪਣੇ ਵੱਲੋਂ ਇੱਕ ਧਰਨਾ ਪ੍ਰਦਰਸ਼ਨ ਅੱਜ ਕੀਤਾ ਵਾ, ਉਹ ਸਾਰਿਆਂ ਨੇ ਤੁਸੀਂ ਦੇਖ ਹੀ ਲਿਆ ਵਾ। ਸੋ ਉਹਦੇ ਮੱਦੇਨਜ਼ਰ ਮੈਂ ਐਸਐਚਓ ਸਾਹਿਬ ਨੂੰ ਮਿਲਿਆ। ਜਦੋਂ ਐਸਐਚਓ ਸਾਹਿਬ ਨੂੰ ਮੈਂ ਮਿਲਿਆ, ਉਹਨਾਂ ਨੇ ਮੈਨੂੰ ਕੱਲ੍ਹ ਦੇ ਧਰਨੇ ਦੇ ਬਾਰੇ ਜਾਣਕਾਰੀ ਲਈ ਤੇ ਉਹਨਾਂ ਨੇ ਮੇਰੇ ਕੋਲ ਇੱਕ ਛੋਟੀ ਜਿਹੀ ਮੰਗ ਰੱਖੀ ਕਿ ਤੁਸੀਂ ਆਪਣਾ ਜਿਹੜਾ ਧਰਨਾ ਵਾ, ਇਹ 2 ਦਿਨ ਲਈ, 3 ਦਿਨ ਦੇ ਲਈ ਪੋਸਟਪੋਨ ਕਰ ਦਿਓ। ਜਦੋਂ ਮੈਂ ਉਹਨਾਂ ਨੂੰ ਕਾਰਨ ਪੁੱਛਿਆ, ਉਹਨਾਂ ਨੇ ਮੈਨੂੰ ਕਾਰਨ ਇਹ ਦੱਸਿਆ ਕਿ ਅਸੀਂ 2 ਜਾਂ 3 ਦਿਨਾਂ ਦੇ ਵਿੱਚ ਵਿੱਚ ਤਿੰਨ ਦੋਸ਼ੀਆਂ ਨੂੰ ਵੀ ਗ੍ਰਿਫਤਾਰ ਕਰ ਲਵਾਂਗੇ। ਅਗਰ ਅਸੀਂ ਤੇ 2-3 ਦਿਨਾਂ ਵਿੱਚ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕਰਦੇ, ਤਾਂ ਤੁਸੀਂ ਆਪਣਾ ਧਰਨਾ ਲਗਾ ਸਕਦੇ ਆ। ਸੋ ਪ੍ਰਸ਼ਾਸਨ ਨੇ ਹਰ ਵੇਲੇ ਸਾਡੇ ਨਾਲ ਕੋਆਪਰੇਟ ਕੀਤਾ ਵਾ। ਸਾਡੇ ਮਾਨਯੋਗ ਡੀਐਸਪੀ ਸਾਹਿਬ, ਉਹਨਾਂ ਨੇ ਵੀ ਸਾਡੇ ਇਸ ਕੇਸ ਦੇ ਵਿੱਚ ਬਹੁਤ ਜ਼ਿਆਦਾ ਹੈਲਪ ਕੀਤੀ ਆ। ਮੈਂ ਇਹ ਨਹੀਂ ਸ਼ਬਦ ਕਹੂੰਗਾ ਕਿ ਸਾਡੀ ਹੈਲਪ ਕੀਤੀ ਆ, ਉਹਨਾਂ ਨੇ ਸੱਚਾਈ ਲਿਆ ਕੇ ਰੱਖੀ ਆ ਮੂਹਰੇ, ਲੋਕਾਂ ਦੇ ਮੂਹਰੇ, ਬਲਾਚੌਰ ਦੀ ਆਵਾਮ ਦੇ ਮੂਹਰੇ ਜਿਹੜੀ ਸੱਚਾਈ ਆ, ਉਹ ਲਿਆ ਕੇ ਰੱਖੀ ਆ। ਸਾਡੇ ਸਤਿਕਾਰਯੋਗ ਐਸਐਚਓ ਸਾਹਿਬ ਸਤਨਾਮ ਸਿੰਘ ਜੀ, ਉਹਨਾਂ ਨੇ ਵੀ ਦਿਨ ਰਾਤ ਇੱਕ ਕਰਕੇ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਵਾ। ਔਰ ਉਹਨਾਂ ਨੇ ਹੀ ਅੱਜ ਮੈਨੂੰ ਬੇਨਤੀ ਕੀਤੀ ਸੀਗੀ ਕਿ ਤੁਸੀਂ ਜਿਹੜਾ ਕੱਲ੍ਹ ਦਾ ਧਰਨਾ ਵਾ, ਉਹ 2-4 ਦਿਨਾਂ ਲਈ ਪੋਸਟਪੋਨ ਕਰ ਦਿੱਤਾ ਜਾਵੇ। ਸੋ ਅਸੀਂ ਆਪਣੀਆਂ ਸਾਰੀ ਜਥੇਬੰਦੀਆਂ ਨੂੰ ਇਹ ਮੈਸੇਜ ਲਾ ਦਿੱਤਾ ਵਾ ਕਿ ਕੱਲ੍ਹ ਦਾ ਜਿਹੜਾ ਧਰਨਾ ਵਾ, ਉਹ ਥੋੜ੍ਹੇ ਦਿਨਾਂ ਲਈ ਅਸੀਂ ਪੋਸਟਪੋਨ ਕਰ ਰਹੇ ਹਾਂ। ਅਗਰ ਪ੍ਰਸ਼ਾਸਨ ਫਿਰ ਦੁਬਾਰਾ ਮੁੜ ਤੋਂ ਤਿੰਨ ਦੋਸ਼ੀਆਂ ਨੂੰ ਗ੍ਰਿਫਤਾਰ ਨਹੀਂ ਕਰਦਾ, ਤਾਂ ਅਸੀਂ ਫਿਰ ਦੁਬਾਰਾ ਉਹ ਧਰਨੇ ਦੀ ਡੇਟ ਇਸੇ ਤਰ੍ਹਾਂ, ਜਿਸ ਤਰ੍ਹਾਂ ਅੱਜ press conference ਕੀਤੀ ਆ, ਉਹ ਤੁਹਾਡੇ ਸਾਹਮਣੇ ਅਸੀਂ ਰੱਖ ਦਿੱਤਾ। ਕੀ ਗੱਲ ਆ? ਪਹਿਲੀ ਗੱਲ ਤਾਂ ਇਹ ਆ ਕਿ ਕਾਨੂੰਨ ਦੇ ਅਕੋਰਡਿੰਗ ਜਿਹੜੀ ਇਨਕੁਆਇਰੀ ਦੇ ਵਿੱਚ ਵੀ ਗ੍ਰਿਫਤਾਰੀ ਹੁੰਦੀ ਆ, ਪਹਿਲੀ ਗੱਲ ਤਾਂ ਇਹ ਸਾਬਿਤ ਆ। ਦੂਸਰੀ ਗੱਲ, ਜੇ ਉਹਨਾਂ ਦੀ ਇਨਕੁਆਇਰੀ ਸਮਾਪਤ ਹੋ ਚੁੱਕੀ ਆ ਜਾਂ ਉਹਨਾਂ ਦੇ ਇਨਕੁਆਇਰੀ ਦੇ ਵਿੱਚੋਂ ਨਾਮ ਨਿਕਲ ਚੁੱਕੇ ਆ, ਤੇ ਜਿਹੜਾ ਅੱਜ ਧਰਨਾ ਸੀਗਾ ਚੌਂਕ ਦੇ ਵਿੱਚ, ਤੇ ਲੋਕਾਂ ਨੂੰ ਸੱਚੇ ਬਣ ਕੇ ਅੱਜ ਦੱਸ ਰਹੇ ਬੈਠ ਕੇ, ਤਾਂ ਉਸ ਧਰਨੇ ਦੇ ਵਿੱਚ ਤਿੰਨ ਦੋਸ਼ੀ ਜਿਹੜੇ ਆ, ਡਾਕਟਰ ਸੁਨੀਤਾ ਔਰ ਹੰਸਰਾਜ, ਕਮਲ ਉਰਫ ਕੰਬੂ, ਉਹ ਧਰਨੇ ਦੇ ਵਿੱਚ ਸ਼ਾਮਲ ਕਿਉਂ ਨਹੀਂ ਹੋਏ? ਜੇ ਤੁਹਾਡਾ ਨਾਮ ਇਨਕੁਆਇਰੀ ਦੇ ਵਿੱਚੋਂ ਬਾਹਰ ਨਿਕਲ ਗਿਆ ਤਾਂ ਤੁਸੀਂ ਧਰਨੇ ਦੇ ਵਿੱਚ ਕਿਉਂ ਨਹੀਂ ਆਏ? ਇਹ ਸਿਰਫ ਇੱਕ ਹਰਾਸਮੈਂਟ ਕਰਨ ਵਾਸਤੇ, ਲੋਕਾਂ ਨੂੰ ਬੇਵਕੂਫ ਬਣਾਉਣ ਵਾਸਤੇ ਧਰਨਾ ਰੱਖਿਆ ਗਿਆ ਸੀ, ਨਾ ਕਿ ਕੋਈ ਆਪਣੀ ਸੱਚਾਈ ਰੱਖਣ ਵਾਸਤੇ ਧਰਨਾ ਰੱਖਿਆ ਗਿਆ ਸੀ।
ਤੇ ਅਮਨ ਵਰਮਾ ਦੀ ਜਿਹੜੀ ਗ੍ਰਿਫਤਾਰੀ ਹੋਈ, ਉਹਦਾ ਪਤਾ ਲੱਗਿਆ ਜੀ? ਕੱਲ੍ਹ ਤੁਸੀਂ ਕਹਿ ਰਹੇ ਸੀ।
ਹਾਂਜੀ, ਉਹ ਸ਼ੋਰ ਹੋ ਗਿਆ ਜੀ ਸਾਨੂੰ, ਉਹ ਸ਼ੋਰ ਹੋ ਚੁੱਕਿਆ ਵਾ ਕਿ ਪੁਲਿਸ ਪ੍ਰਸ਼ਾਸਨ ਨੇ ਕਾਫੀ ਮੁਸ਼ੱਕਤ ਦੇ ਨਾਲ ਜਿਹੜਾ ਅਮਨ ਵਰਮਾ ਦੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਵਾ ਔਰ ਉਹਨਾਂ ਦਾ ਅੱਜ ਉਹਨਾਂ ਨੂੰ ਮੇਰੇ ਹਿਸਾਬ ਦੇ ਨਾਲ ਉਹਨਾਂ ਦੀ ਜਿਹੜੀ ਕਹਿੰਦੇ ਹੁੰਦੇ ਆ ਵੀ ਉਹ ਅਰੈਸਟਮੈਂਟ, ਉਹ ਜਿਹੜੀ ਅਰੈਸਟ ਉਹ ਪੈ ਚੁੱਕੀ ਹੈ ਜੀ। ਹਾਂਜੀ।
ਹੁਣ ਕਿੰਨੇ
ਤਾਂ ਮੈਨੂੰ ਕਹਿ ਰਹੇ ਸੀਗੇ ਵੀ ਸਾਨੂੰ 4-5 ਦਿਨ ਦਾ ਟਾਈਮ ਦਿਓ, ਤਾਂ ਮੈਂ ਤਾਂ ਉਹਨਾਂ ਨੂੰ ਇੱਕ ਗੱਲ ਕਹੀ ਹੈ ਵੀ ਚਲੋ ਤੁਸੀਂ ਸਾਨੂੰ ਫੋਰਸ ਕਰ ਰਹੇ ਆ, ਅਸੀਂ ਤੁਹਾਡੇ ਨਾਲ ਰਲ ਕੇ ਚੱਲਣਾ ਵਾ, ਸ਼ਹਿਰਦਾਰੀ ਹੈ, ਤੁਸੀਂ ਸਾਡੇ ਅਫਸਰ ਆ ਮੌਕੇ ਦੇ। ਅਸੀਂ ਉਹਨਾਂ ਨੇ ਗੱਲ ਕਹੀ ਹੈ ਵੀ ਅਸੀਂ ਤੁਹਾਨੂੰ 2 ਜਾਂ 3 ਦਿਨ ਦਾ ਟਾਈਮ ਦਿੰਦੇ ਹਾਂ, ਤੁਸੀਂ 2-3 ਦਿਨ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀ ਕਰੋ, ਅਸੀਂ ਧਰਨਾ ਨਹੀਂ ਲਗਾਵਾਂਗੇ। ਔਰ ਮਲਹੋਤਰਾ ਜੀ, ਇੱਕ ਮੈਂ ਤੁਹਾਡੇ ਨਾਲ ਗੱਲ ਇੱਕ ਹੋਰ ਸ਼ੇਅਰ ਕਰਨੀ ਚਾਹੁੰਦਾ ਵਾਂ ਗੱਲ। ਅੱਜ ਇੱਕ ਧਰਨਾ ਲੱਗਿਆ ਚੌਂਕ ਦੇ ਵਿੱਚ, ਜਿਹਦੇ ਵਿੱਚ ਵੱਖ-ਵੱਖ ਪਾਰਟੀਆਂ ਤੋਂ ਵੀ ਲੋਕ ਆਏ, ਠੀਕ ਹੈ। ਉਸ ਧਰਨੇ ਦੇ ਵਿੱਚ ਸਾਡੇ ਇੱਕ ਬਹੁਤ ਹੀ ਸਤਿਕਾਰਯੋਗ ਰਾਣਾ ਕਰਨ ਜੀ, ਦੇਖੋ, ਉਹ ਇੱਕ ਪਾਰਟੀ ਦੇ ਪ੍ਰਧਾਨ ਨੇ, ਉਹ ਪਾਰਟੀ ਦੇ ਪ੍ਰਧਾਨ ਨੇ, ਪਰ ਉਹਨਾਂ ਨੂੰ ਇਹ ਗੱਲ ਸ਼ੋਭਾ ਨਹੀਂ ਦਿੰਦੀ ਜਿਹੜੀ ਉਹ ਚੌਂਕ ਦੇ ਵਿੱਚ ਬੈਠ ਕੇ ਕਹਿ ਰਹੇ ਨੇ। ਇਸੇ ਗੱਲ ਦੀ ਤਾਂ ਅਸੀਂ ਲੜਾਈ ਲੜ ਰਹੇ ਹਾਂ। ਕਦੇ ਸਾਨੂੰ ਤੁਸੀਂ ਸਮਾਜ ਨੂੰ ਵਿਕਾਊ ਦੱਸ ਰਹੇ ਆ, ਕਦੀ ਤੁਸੀਂ ਚੌਂਕ ਦੇ ਵਿੱਚ ਬੈਠ ਕੇ ਸਾਨੂੰ ਗੁੰਡੇ, ਸਾਨੂੰ ਡਾਕੂ ਦੱਸ ਰਹੇ ਆ।